ਜੀਵਨ ਹੈ ਜਿਹੜਾ ਭਾਈ ਤੇਰਾ ਵਿਅਰਥ ਚਲਾ ਗਿਆ। ਕਿਉਂਕਿ ਇੱਕ ਕਰਮ ਹੁੰਦਾ ਹੈ ਨਾ ਸੰਸਾਰ ਦੇ ਅੰਦਰ ਇਸ ਤਰ੍ਹਾਂ ਦਾ, ਬੁੱਧੀ ਮਨ ਦੇ ਪਿੱਛੇ ਲੱਗੀ ਹੋਈ ਹੈ, ਮਨ ਇੰਦਰੀਆਂ ਦੇ ਪਿੱਛੇ ਲੱਗਿਆ ਹੋਇਆ ਹੈ, ਇੰਦਰੀ ਪਦਾਰਥਾਂ ਦੇ ਮਗਰ ਲੱਗੇ ਹੋਏ। ਸਾਡੇ ਇੰਦਰੀਆਂ ਨੂੰ ਪਦਾਰਥ ਚੰਗੇ ਲੱਗਦੇ, ਅਸੀਂ ਵੇਖਣਾ ਕਹਿੰਦੇ ਚੰਗਾ ਲੱਗਦਾ ਹੈ, ਸੁਣਨਾ ਚੰਗਾ ਲੱਗਦਾ ਹੈ, ਸਾਨੂੰ ਸੁਗੰਧੀ ਚੰਗੀ ਲੱਗਦੀ ਹੈ, ਸਾਨੂੰ ਜੀਭ ਨਾਲ ਕਿਸੇ ਚੀਜ਼ ਦਾ ਸਵਾਦ ਚੱਖਣਾ ਚੰਗਾ ਲੱਗਦਾ ਹੈ, ਸਾਡੀ ਚਮੜੀ ਨੂੰ ਸਪਰਸ਼ ਚੰਗਾ ਲੱਗਦਾ ਹੈ। ਇਹ ਇੰਦਰੇ ਪਦਾਰਥਾਂ ਦੇ ਪਿੱਛੇ ਦੌੜਦੇ ਕਿ ਆਹ ਖਾਧਾ ਜਾਵੇ, ਆਹ ਵੇਖਿਆ ਜਾਵੇ, ਆਹ ਸੁਣਿਆ ਜਾਵੇ, ਇਹ ਸੁਗੰਧੀ ਨੂੰ ਮਾਣਿਆ ਜਾਵੇ, ਆਹ ਚੀਜ਼ ਨੂੰ ਸਪਰਸ਼ ਕਰਕੇ ਵੇਖੀਏ। ਬੁੱਧੀ ਮਨ ਦੇ ਪਿੱਛੇ ਲੱਗੀ ਹੋਈ, ਜਿਹਨੂੰ ਭਗਤ ਕਬੀਰ ਕਹਿੰਦੇ ਨੇ, ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਘੇ ਨਿਤ ਭੇਡ। ਭਗਤ ਕਬੀਰ ਕਹਿੰਦੇ ਨੇ ਇੱਕ ਖੇਡ ਪ੍ਰਗਟ ਹੋ ਗਈ ਹੈ ਸਾਹਮਣੇ ਆ ਕੇ, ਮੇਰੇ ਮੈਨੂੰ ਸਮਝ ਲੱਗ ਗਈ ਹੈ ਕਿ ਭਾਈ ਲੇਲੇ ਨੂੰ ਭੇਡ ਚੁੰਘਣ ਲੱਗੀ ਹੋਈ, ਭੇਡ ਦੇ ਬੱਚੇ ਨੂੰ ਲੇਲਾ ਕਹਿੰਦੇ ਨੇ। ਭਾਵ ਜਿਸ ਨੇ ਜਨਮ ਦਿੱਤਾ ਨਾ ਉਹ ਭੇਡ ਨੇ, ਜਿਸ ਲੇਲੇ ਨੂੰ, ਉਹਨੂੰ ਇਹ ਚੁੰਘਣ ਲੱਗੀ। ਕਹਿਣ ਦਾ ਭਾਵ ਅੰਤਰੀਵੀ ਅਰਥ ਇਹਦੇ ਇਹ ਨੇ ਕਿ ਇੱਕ ਖੇਡ ਪ੍ਰਗਟ ਹੋਈ ਹੈ, ਬੁੱਧੀ ਤੋਂ ਮਨ ਦਾ ਜਨਮ ਹੋਇਆ, ਪਰ ਬੁੱਧੀ ਮਨ ਦੇ ਪਿੱਛੇ ਹੋ ਤੁਰੀ। ਉਹਨੂੰ ਕਿਹਾ ਹੈ ਕਿ ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਘੇ ਨਿਤ ਭੇਡ। ਕਹਿੰਦੇ ਇਹ ਗੱਲ ਇੱਕ ਪ੍ਰਗਟ ਹੋ ਗਈ ਕਿ ਮੇਰੀ ਬੁੱਧੀ ਮਨ ਦੇ ਪਿੱਛੇ ਹੋ ਤੁਰੀ। ਹੁਣ ਮਨ ਹੈ ਜਿਹੜਾ ਇੰਦਰੀਆਂ ਨੂੰ ਚਾਰਦਾ ਫਿਰਦਾ ਹੈ, ਮਨ ਦੇ ਕਹੇ ਤੇ ਇੰਦਰੇ ਚੱਲਦੇ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਵੀ ਕੀਤਾ, ਗਊ ਕੋ ਚਾਰੇ ਸਾਰਦੂਲ। ਕਹਿੰਦੇ ਸ਼ੇਰ ਨਾ ਗਊਆਂ ਨੂੰ ਚਾਰਦਾ ਫਿਰਦਾ, ਭਾਵ ਮਨ ਇੰਦਰੀਆਂ ਨੂੰ ਚਾਰਦਾ ਫਿਰਦਾ ਹੈ। ਹੁਣ ਜੇ ਕਰਮ ਇਹ ਤੋਂ ਉਲਟ ਹੋ ਜਾਵੇ ਬੰਦੇ, ਇੰਦਰੀਆਂ ਮਨ ਵੱਲੋਂ ਤੁਰ, ਮਨ ਬੁੱਧੀ ਵੱਲੋਂ ਤੁਰੇ, ਬੁੱਧੀ ਫਿਰ ਪਰਮਾਤਮਾ ਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਜੋੜਦਾ ਹੈ, ਭਾਵ ਬੁੱਧ ਜੁੜ ਜਾਵੇ, ਇਹਨੂੰ ਕਹਿੰਦੇ ਨੇ ਕਿ ਲਿਵ ਜੁੜ ਜਾਵੇ, ਤੇ ਫਿਰ ਜੀਵ ਆਤਮਾ ਪਰਮਾਤਮਾ ਨਾਲ ਮਿਲ ਜਾਵੇ। ਇੰਦਰੇ ਮਨ ਵੱਲੋਂ ਤੁਰ, ਉਹਨੂੰ ਕਾਬੂ ਕਰਦਾ ਯਤਨ ਕਰ, ਮਨ ਬੁੱਧੀ ਵੱਲੋਂ ਤੁਰੇ, ਬੁੱਧੀ ਦੇ ਕਹਿਣ 'ਚ ਚੱਲੇ, ਬੁੱਧੀ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਵੇ, ਫਿਰ ਕਹਿੰਦੇ ਇਹ ਜੀਵ ਦਾ ਜੀਵਨ ਸਫਲ ਹੋ ਜਾਂਦਾ ਹੈ। ਇੰਦਰੇ ਪਲਟੇ ਮਨ ਪਿੱਛੇ, ਮਨ ਪਲਟੇ ਬੁੱਧ ਮਾਹੇ, ਬੁੱਧ ਪਲਟੇ ਹਰ ਧਿਆਨ ਹੈ, ਫੇਰ ਲੈ ਹੋਏ ਜਾਏ।
ਕਹਿੰਦੇ ਜਦੋਂ ਇਸ ਤਰ੍ਹਾਂ ਦਾ ਕਰਮ ਹੁੰਦਾ ਨਾ, ਇੰਦਰੇ ਮਨ ਵੱਲ ਨੂੰ, ਮਨ ਬੁੱਧੀ ਵੱਲ ਨੂੰ, ਬੁੱਧੀ ਸਿਮਰਨ ਵੱਲ ਨੂੰ ਤੁਰਦੀ ਹੈ ਨਾ, ਫਿਰ ਇਹਦਾ ਧਿਆਨ ਜੁੜ ਜਾਂਦਾ ਹੈ, ਫਿਰ ਇਹਦੀ ਲਿਵ ਜੁੜ ਜਾਂਦੀ ਹੈ, ਫਿਰ ਜੀਵਨ ਸਫਲ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਧਿਆਨ ਜੁੜ ਜਾਂਦਾ। ਜਦੋਂ ਬੁੱਧੀ ਧਿਆਨ ਭਾਵ ਜੀਵ ਆਤਮਾ ਪਰਮਾਤਮਾ ਦੇ ਨਾਮ ਵਿੱਚ ਜੁੜਦਾ ਪਿਆ, ਇਹਦਾ ਜੀਵਨ ਸਫਲ ਹੋ ਜਾਂਦਾ ਹੈ। ਪਰ ਜੇ ਬੁੱਧੀ ਮਨ ਦੇ ਪਿੱਛੇ ਹੈ, ਮਨ ਇੰਦਰੀਆਂ ਦੇ ਪਿੱਛੇ ਹੈ, ਇੰਦਰੇ ਪਦਾਰਥਾਂ ਦੇ ਪਿੱਛੇ ਨੇ, ਫਿਰ ਜੀਵਨ ਬੇਅਰਥ ਚਲੇ ਜਾਂਦਾ ਹੈ, ਫਿਰ ਜੀਵਨ ਸਫਲ ਨਹੀਂ ਹੁੰਦਾ। ਜੀਵਨ ਸਫਲ ਤਾਂ ਹੁੰਦਾ ਹੈ ਕਿ ਇੰਦਰੇ ਮਨ, ਮਨ ਬੁੱਧੀ ਵੱਲ ਤੇ ਬੁੱਧੀ ਧਿਆਨ ਪਰਮਾਤਮਾ ਦੇ ਨਾਮ ਵਿੱਚ ਜੁੜੇ, ਫਿਰ ਜੀਵਨ ਸਫਲ ਹੁੰਦਾ ਹੈ। ਇੰਦਰੇ ਪਲਟੇ ਮਨ ਵਿਖੇ, ਮਨ ਪਲਟੇ ਬੁੱਧ ਮਾਹੇ, ਬੁੱਧ ਪਲਟੇ ਹਰ ਧਿਆਨ ਮੈਂ, ਫੇਰ ਲੈ। ਇਸ ਤਰ੍ਹਾਂ ਧਿਆਨ ਜੁੜਦਾ ਹੁੰਦਾ ਹੈ ਤੇ ਜਦੋਂ ਧਿਆਨ ਜੁੜ ਜਾਵੇ ਨਾ, ਫਿਰ ਜੀਵਨ ਸਫਲ ਹੋ ਜਾਂਦਾ ਹੈ, ਅੰਦਰ ਹੀ ਮਗਨ ਹੋ ਜਾਂਦਾ ਹੈ। ਜਦੋਂ ਅੰਦਰੋਂ ਜੁੜ ਜਾਂਦਾ ਨਾ, ਫਿਰ ਇਹਦਾ ਜੀਵਨ ਸਫਲ ਹੋ ਜਾਂਦਾ ਹੈ। ਗੁਰੂ ਕਿਰਪਾ ਕਰਦਾ ਹੈ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਨਾ। ਗੁਰ ਘਰ ਹੀ ਮਾਹੇ ਦਿਖਾਇਆ ਥਾ। ਉਹ ਜਿਹੜੀ ਬੁੱਧੀ ਮਨ ਦੇ ਪਿੱਛੇ ਦੌੜਦੀ ਸੀ, ਮਨ ਇੰਦਰੀਆਂ ਨੂੰ ਜਾ ਰਿਹਾ, ਸਭ ਕੁਝ ਖਤਮ। ਹੁਣ ਜੀਵਨ ਸਫਲ ਹੋ ਗਿਆ। ਗੁਰੂ ਨੇ ਸਮਝ ਦੇ ਦਿੱਤੀ ਕਿ ਭਾਈ ਸਾਰਾ ਕੁਝ ਤੇਰੇ ਅੰਦਰ ਹੀ ਹੈ, ਇੱਥੇ ਹੀ ਜੁੜਦਾ ਜਾ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਘਟ ਮਾਹੀ। ਉਹ ਆਤਮਿਕ ਜੀਵਨ ਦੇਣ ਵਾਲਾ ਤਾਂ ਸਭ ਕੁਝ ਤੇਰੇ ਅੰਦਰ ਹੀ ਹੈ, ਇੱਥੇ ਹੀ ਜੁੜਦਾ ਜਾਂਦਾ। ਇਹ ਮਨ ਬੁੱਧੀ ਵੱਲੋਂ ਤੁਰ ਪਵੇ ਨਾ, ਫਿਰ ਬੁੱਧੀ ਸਿਮਰਨ ਵਿੱਚ ਆਪਣੀ ਜੋੜ ਦੇਵੇ ਕੋਈ ਇਨਸਾਨ, ਫਿਰ ਜੀਵਨ ਸਫਲ। ਇਤਨਾ ਜੀਵਨ ਹੈ ਸਫਲ ਹੋਣਾ ਸਾਡੇ।